ਹਾਂਜੀ, PR fashion boutique ਤੇ ਸਵਾਗਤ ਹੈ ਇੱਕ ਵਾਰ ਫਿਰ ਤੋਂ। ਅੱਜ ਤੁਹਾਨੂੰ ਵਿਖਾਉਣ ਲੱਗੇ ਹਾਂ ਪਿਓਰ ਮਸਲੀਨ ਦੇ ਉੱਤੇ ਆਲ ਓਵਰ ਸੂਟ ਤੇ ਦੁਪੱਟਾ ਵੀ ਪਿਓਰ ਮਸਲੀਨ ਦਾ। ਕੱਪੜਾ ਇੰਨਾ ਸੌਫਟ ਆ, ਦੁਪੱਟਾ ਵੀ ਵੇਖੋ ਪੂਰਾ ਸ਼ਾਨਦਾਰ, ਇੰਨਾ ਪਿਆਰਾ ਜਿਹਾ ਕਲਰ ਆ ਇਹਦਾ। ਦੇਖੋ ਫਾਈਨਲ ਲੁੱਕ। ਇਹਦੇ ਵਿੱਚ ਆਪਾਂ ਨੂੰ ਮਿਲ ਜਾਣਗੇ ਚਾਰ ਕਲਰ, ਬੜੇ ਪਿਆਰੇ ਪਿਆਰੇ ਕਲਰ ਆਏ ਆ, ਬਹੁਤ ਹੀ ਸ਼ਾਨਦਾਰ। ਇਹ ਤੋਂ ਅੱਗੇ ਆ ਗਿਆ ਕਾਟਨ ਆਲ ਓਵਰ ਸੂਟ, ਘੇਰੇ ਤੇ ਲੈਸਜ ਦਾ ਕੰਮ, ਬਹੁਤ ਹੀ ਸੌਫਟ ਕੱਪੜਾ, ਸੋਬਰ ਜਿਹਾ। ਨਾਲ ਇਹਦੇ ਆ ਗਿਆ ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ, ਫੋਰ ਸਾਈਡ ਕੀ ਹੈ ਤਾਂ ਵਿੱਚੋਂ ਵੀ ਲੈਸ ਲੱਗੀ ਆ। ਬਹੁਤ ਸੋਹਣਾ ਕੱਪੜਾ, ਬਹੁਤ ਹੀ ਸੋਹਣਾ ਦੁਪੱਟਾ। ਤੇ ਕਲਰ ਇਹਦੇ 'ਚ ਆਪਾਂ ਨੂੰ ਬਹੁਤ ਸ਼ਾਨਦਾਰ ਮਿਲ ਜਾਣਗੇ। ਕਲਰ ਹੈਗੇ ਆ 12 ਤੋਂ 13। ਦੇਖੋ ਜੀ, ਭੈਣਾਂ ਨੂੰ ਬੇਨਤੀ ਆ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਕਲਰ ਦੇਖੋ, ਬੜੇ ਘੈਂਟ ਜਿਹੇ ਕਲਰ ਆਏ ਆ, 13-14 ਕਲਰ ਹੈਗੇ ਆਪਣੇ ਕੋਲ। ਦੇਖੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਅੱਗੇ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।